ਹੈਲੋ ਫਰੈਂਡਸ, ਅੱਜ ਆਪਾਂ ਬਣਾਵਾਂਗੇ ਮਟਰ ਮਸ਼ਰੂਮ। ਸਭ ਤੋਂ ਪਹਿਲਾਂ ਆਪਾਂ ਇਨਗਰੀਡੀਐਂਟ ਦੇਖਾਂਗੇ ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਰਫਲੀ ਚੌਪ ਕਰਾਂਗੇ। ਹੁਣ ਆਪਾਂ ਇੱਕ ਫਰਾਈ ਪੈਨ ਲਵਾਂਗੇ ਤੇ ਉਸ ਨੂੰ ਗਰਮ ਕਰਾਂਗੇ ਤੇ ਇਸ ਦੇ ਵਿੱਚ ਜਿਹੜਾ ਇੱਕ ਕੜਛੀ ਆ ਉਹ ਤੇਲ ਪਾਵਾਂਗੇ। ਤੇ ਮੈਂ ਇਸ ਅੰਦਾਜ਼ੇ ਨਾਲ ਪਾਇਆ, ਤੁਸੀਂ ਇਸ ਨੂੰ ਮੈਜਰਮੈਂਟ ਦੇ ਨਾਲ ਵੀ ਪਾ ਸਕਦੇ ਹੋ। ਹੁਣ ਰਫਲੀ ਚੌਪ ਕੀਤੇ ਹੋਏ ਜਿਹੜੇ ਪਿਆਜ਼ ਨੇ ਉਹ ਐਡ ਕਰਾਂਗੇ ਤੇ ਇਸ ਨੂੰ ਹਲਕਾ ਪਿੰਕ ਹੋਣ ਤੱਕ ਭੁੰਨਾਂਗੇ। ਇਸ ਨੂੰ ਆਪਾਂ ਜਿਹੜਾ ਲੋ ਟੂ ਮੀਡੀਅਮ ਫਲੇਮ ਦੇ ਉੱਤੇ ਹੀ ਸਾਰੇ ਜਿਹੜੇ ਗ੍ਰੇਵੀ ਨੂੰ ਆ ਤਿਆਰ ਕਰਾਂਗੇ। ਹੁਣ ਆਪਾਂ ਇਸ ਨੂੰ ਹਲਕਾ ਹਲਕਾ ਪਿੰਕ ਹੋਣ ਤੱਕ ਹਲਕੇ ਹੱਥ ਨਾਲ ਹਿਲਾ ਕੇ ਭੁੰਨਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਹੁਣ ਮੈਂ ਇਸ ਦੇ ਵਿੱਚ ਜਿਹੜੀਆਂ ਤਿੰਨ ਹਰੀਆਂ ਮਿਰਚਾਂ ਐਡ ਕਰੀਆਂ ਨੇ। ਇਹਦੀ ਜਗ੍ਹਾ ਅਗਰ ਤੁਸੀਂ ਚਾਹੋ ਤਾਂ ਲਾਲ ਮਿਰਚ ਵੀ ਐਡ ਕਰ ਸਕਦੇ ਹੋ ਲਾਸਟ ਦੇ ਉੱਤੇ। ਹੁਣ ਮੈਂ ਇਸ ਦੇ ਵਿੱਚ ਜਿਹੜੀਆਂ 8 ਤੋਂ 10 ਕਲੀਆਂ ਨੇ ਜਿਹੜੀਆਂ ਲਸਣ ਦੀਆਂ ਵੀ ਐਡ ਕਰ ਦਿੱਤੀਆਂ ਨੇ ਤੇ ਇਹਨੂੰ ਆਪਾਂ ਭੁੰਨਾਂਗੇ। ਤੇ ਹਾਫ ਕੱਟ ਕੀਤਾ ਹੋਇਆ ਜਿਹੜਾ ਅਦਰਕ ਦਾ ਟੁਕੜਾ, ਇਹਨੂੰ ਪਾ ਕੇ ਭੁੰਨਦੇ ਰਵਾਂਗੇ ਹਲਕੇ ਹੱਥ ਨਾਲ ਹਿਲਾ ਕੇ, ਤਾਂ ਕਿ ਜਿਹੜੇ ਨੇ ਪਿਆਜ਼ ਗਲ ਜਾਣ ਤੇ ਥੋੜ੍ਹੇ ਸੌਫਟ ਹੋ ਜਾਣ। ਸੌਫਟ ਹੋਣ ਤੋਂ ਬਾਅਦ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ ਤੇ ਰਫਲੀ ਵੱਡੇ ਵੱਡੇ ਚੌਪ ਕੀਤੇ ਹੋਏ ਜਿਹੜੇ ਟੁਕੜੇ ਨੇ ਆਪਾਂ ਟਮਾਟਰ ਦੇ ਐਡ ਕਰਾਂਗੇ। ਮੈਂ ਇੱਥੇ ਤਿੰਨ ਟਮਾਟਰ ਲਏ ਸੀ, ਤੁਸੀਂ ਇਸ ਨੂੰ ਘਟਾ ਜਾਂ ਵਧਾ ਸਕਦੇ ਹੋ। ਹੁਣ ਜਿਹੜੇ ਟਮਾਟਰ ਨੇ ਨਾਲੇ ਪਿਆਜ਼ ਨੇ, ਇਹਨਾਂ ਨੂੰ ਗਲਣ ਦੇ ਲਈ ਨਾ ਆਪਾਂ ਇਹਦੇ ਵਿੱਚ ਕੀ ਆ ਨਮਕ ਐਡ ਕਰਾਂਗੇ। ਇਹ ਥੋੜ੍ਹਾ ਜਿਹਾ ਆਪਾਂ ਤਾਂ ਪਹਿਲਾਂ ਐਡ ਕਰ ਰਹੇ ਹਾਂ ਤਾਂ ਕਿ ਜਿਹੜੇ ਨਾ ਪਿਆਜ਼ ਤੇ ਟਮਾਟਰ ਨੇ ਨਾ ਇਹ ਜਲਦੀ ਗਲ ਜਾਣ ਤੇ ਗਲ ਕੇ ਤਿਆਰ ਹੋ ਜਾਣ। ਫਿਰ ਇਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਦੋ ਤੋਂ ਤਿੰਨ ਆ ਜਿਹੜੇ ਲੌਂਗ ਐਡ ਕਰਾਂਗੇ ਤੇ ਦੋ ਵੱਡੀਆਂ ਇਲਾਇਚੀਆਂ ਖੋਲ੍ਹ ਕੇ ਉਹਨਾਂ ਨੂੰ ਉਹ ਐਡ ਕਰਾਂਗੇ। ਇਹ ਆਪਾਂ ਪਹਿਲਾਂ ਤਾਂ ਨਹੀਂ ਸੀ ਐਡ ਕਰੀਆਂ ਕਿਉਂਕਿ ਇਹ ਜਿਹੜੇ ਲੌਂਗ ਨੇ ਇਹ ਨਾ ਥੋੜ੍ਹੇ ਜਿਹੇ ਸੜ ਜਾਂਦੇ ਨੇ ਜ਼ਿਆਦਾ ਤੇ ਇਹਦਾ ਫਲੇਵਰ ਆ ਜਿਹੜਾ ਉਹ ਸਮੋਕੀ ਜਿਹਾ ਹੋ ਜਾਂਦਾ। ਹੁਣ ਆਪਾਂ ਇਸ ਨੂੰ ਲਾਸਟ ਦੇ ਵਿੱਚ ਐਡ ਕੀਤਾ ਤਾਂ ਕਿ ਜਿਹੜਾ ਇਹ ਫੁੱਲ ਫਲੇਵਰ ਆ ਇਹ ਆਪਣਾ ਦੇਣ। ਫਿਰ ਆਪਾਂ ਇਸ ਨੂੰ ਨਾ ਮਿਕਸਰ ਜਾਰ ਦੇ ਵਿੱਚ ਪਾ ਕੇ ਇਸ ਦੀ ਪਿਊਰੀ ਤਿਆਰ ਕਰ ਲਵਾਂਗੇ। ਪਿਊਰੀ ਦੇ ਨਾਲ ਕੀ ਆ, ਇਹਦੀ ਜਿਹੜੀ ਗ੍ਰੇਵੀ ਆ ਜਦੋਂ ਆਪਾਂ ਇਸ ਤਰ੍ਹਾਂ ਤਿਆਰ ਕਰਦੇ ਹਾਂ ਨਾ, ਉਹ ਬਹੁਤ ਜ਼ਿਆਦਾ ਵਧੀਆ ਬਣਦੀ ਆ। ਹੁਣ ਉਸੇ ਫਰਾਈ ਪੈਨ ਦੇ ਵਿੱਚ ਆਪਾਂ ਦੁਬਾਰਾ ਤੋਂ ਹਲਕਾ ਜਿਹਾ ਤੇਲ ਪਾ ਕੇ ਉਸਨੂੰ ਗਰਮ ਕਰਾਂਗੇ ਤੇ ਤਿਆਰ ਕੀਤੀ ਹੋਈ ਪਿਊਰੀ ਇਸ ਵਿੱਚ ਐਡ ਕਰ ਦੇਵਾਂਗੇ। ਇਹ ਤੇਲ ਆਪਾਂ ਤਾਂ ਥੋੜ੍ਹਾ ਪਾਇਆ ਕਿਉਂਕਿ ਆਪਾਂ ਪਹਿਲਾਂ ਹੀ ਮਸਾਲਾ ਤਿਆਰ ਕਰਨ ਭੁੰਨਣ ਦੇ ਵੇਲੇ ਆਪਾਂ ਤੇਲ ਆ ਜਿਹੜਾ ਉਹ ਐਡ ਕਰ ਲਿਆ ਸੀ। ਹੁਣ ਤਾਂ ਆਪਾਂ ਹਲਕਾ ਜਿਹਾ ਹੀ ਐਡ ਕਰਾਂਗੇ ਤੇ ਪਿਊਰੀ ਨੂੰ ਹਲਕੇ ਹੱਥ ਨਾਲ ਹਿਲਾਉਂਦੇ ਹੋਏ ਪਕਾਵਾਂਗੇ ਤਾਂ ਕਿ ਕੱਚਾਪਨ ਆ ਜਿਹੜਾ ਉਹ ਚੰਗੀ ਤਰ੍ਹਾਂ ਨਿਕਲ ਜਾਵੇ। ਹੁਣ ਆਪਾਂ ਇਸ ਦੇ ਵਿੱਚ ਹਿੰਗ ਐਡ ਕਰਾਂਗੇ। ਇਹ ਆਪਸ਼ਨਲ ਆ, ਅਗਰ ਤੁਸੀਂ ਚਾਹੋ, ਤੁਹਾਨੂੰ ਇਹਦਾ ਟੇਸਟ ਵਧੀਆ ਲੱਗਦਾ ਤਾਂ ਤੁਸੀਂ ਐਡ ਕਰ ਸਕਦੇ ਹੋ, ਅਦਰਵਾਈਜ਼ ਇਹਨੂੰ ਸਕਿਪ ਵੀ ਕਰ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਜਿਹੜੇ ਡਰਾਈ ਮਸਾਲੇ ਐਡ ਕਰਾਂਗੇ, ਹਲਦੀ, ਮਿਰਚ, ਇਹ ਆਪਣੀ ਟੇਸਟ ਦੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ। ਮੈਨੂੰ ਇਹਦੇ ਵਿੱਚ ਜਿਹੜਾ ਨਮਕ ਆ, ਮੈਂ ਫਿਰ ਤੋਂ ਥੋੜ੍ਹਾ ਜਿਹਾ ਐਡ ਕਰਿਆ ਸੀ, ਕਿਉਂਕਿ ਮੈਨੂੰ ਨਮਕ ਆ ਜਿਹੜਾ ਪਹਿਲਾਂ ਉਹ ਥੋੜ੍ਹਾ ਘੱਟ ਲੱਗਿਆ ਸੀ ਗ੍ਰੈਵੀ ਦੇ ਵਿੱਚ। ਇਸ ਕਰਕੇ ਹੁਣ ਜਿਹੜਾ ਬੈਟਰ ਹੈ ਨਾ ਮਿਕਸਰ ਜਾਰ ਨੂੰ ਲੱਗਿਆ ਹੋਇਆ ਸੀ, ਆਪਾਂ ਉਸ ਦੇ ਵਿੱਚ ਪਾਣੀ ਪਾ ਕੇ ਨਾ ਹਿਲਾ ਕੇ ਚੰਗੀ ਤਰ੍ਹਾਂ ਉਹਨੂੰ ਵੀ ਵਿੱਚ ਹੀ ਐਡ ਕਰ ਦੇਵਾਂਗੇ। ਇਹਦੇ ਨਾਲ ਆਪਣੀ ਜਿਹੜੀ ਗ੍ਰੈਵੀ ਆ ਉਹ ਪੱਕੂਗੀ ਜਦੋਂ ਨਾ ਤਾਂ ਹੋਰ ਥਿੱਕ ਹੋ ਜੂਗੀ। ਉਹਨੂੰ ਥੋੜ੍ਹਾ ਪਤਲਾ ਰੱਖਣ ਦੇ ਲਈ, ਕਿਉਂਕਿ ਆਪਾਂ ਨੂੰ ਜਿਹੜਾ ਮਟਰ ਅਤੇ ਮਸ਼ਰੂਮ ਨੂੰ ਗਲਾਉਣ ਦੇ ਲਈ ਵੀ ਥੋੜ੍ਹੀ ਗ੍ਰੈਵੀ ਪਤਲੀ ਚਾਹੀਦੀ ਆ ਨਾ, ਫਿਰ ਜਦੋਂ ਉਹ ਪੱਕਣਗੇ ਉਦੋਂ ਵੀ ਇਹ ਥੋੜ੍ਹੀ ਥਿੱਕ ਹੋ ਜਾਂਦੀ ਹੈ। ਇਸ ਕਰਕੇ ਮੈਂ ਥੋੜ੍ਹਾ ਪਾਣੀ ਐਡ ਵੀ ਕਰੂੰਗੀ ਇਹਦੇ ਵਿੱਚ। ਹੁਣ ਆਪਾਂ ਗਰਮ ਮਸਾਲਾ ਐਡ ਕੀਤਾ 1 ਤੋਂ ਸਵਾ ਚਮਚ। ਤੁਸੀਂ ਇਸ ਨੂੰ 1 ਚਮਚ ਵੀ ਐਡ ਕਰ ਸਕਦੇ ਹੋ ਅਤੇ ਵਧਾ ਵੀ ਸਕਦੇ ਹੋ। ਹੁਣ ਆਪਾਂ ਕੱਢੇ ਹੋਏ ਜਿਹੜੇ ਚੰਗੀ ਤਰ੍ਹਾਂ ਵਾਸ਼ ਕੀਤੇ ਹੋਏ ਨੇ ਮਟਰ ਪਾਵਾਂਗੇ ਅਤੇ ਨਾਲ ਹੀ ਆਪਾਂ ਜਿਹੜੀਆਂ ਮਸ਼ਰੂਮ ਕੱਟ ਕੀਤੀਆਂ ਹੋਈਆਂ ਨੇ ਉਹ ਐਡ ਕਰਾਂਗੇ। ਮੈਂ ਇੱਥੇ ਪਾਈਆ ਮਸ਼ਰੂਮ ਅਤੇ ਪਾਈਆ ਮਟਰ ਲਏ ਸੀ, ਕਿਉਂਕਿ ਉਹ ਬਾਕੀ ਇਹ ਹਾਫ kg ਲਏ ਸੀ ਅਤੇ ਛਿਲਕਾ ਕੱਢਣ ਤੋਂ ਬਾਅਦ ਇਹ ਪਾਈਆ ਹੀ ਰਹਿ ਜਾਂਦੇ ਨੇ, 250 ਗ੍ਰਾਮ ਜਿਹਨੂੰ ਕਹਿੰਦੇ ਆ, ਉਨੇ ਸੀ ਅਤੇ ਮੇਰੀ ਫੈਮਿਲੀ ਲਈ ਇੰਨੇ ਇਨਫ ਸੀ। ਅਤੇ ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਨਮਕ ਹੋਰ ਐਡ ਕਰਿਆ, ਕਿਉਂਕਿ ਮੈਨੂੰ ਨਮਕ ਥੋੜ੍ਹਾ ਘੱਟ ਲੱਗ ਰਿਹਾ ਸੀ ਅਤੇ ਮੈਂ ਹੋਰ ਐਡ ਕਰਿਆ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਖੰਡ ਵੀ ਐਡ ਕਰ ਸਕਦੇ ਹੋ, ਕਿਉਂਕਿ ਜਿਹੜਾ ਇਹਦਾ ਫਲੇਵਰ ਆ ਨਾ ਉਹ ਥੋੜ੍ਹਾ ਮਿੱਠਾ ਹੁੰਦਾ। ਹੁਣ ਆਪਾਂ ਘਰ ਦੀ ਹੀ ਕਰੀਮ ਆ ਜਿਹੜੀ ਕੱਚੇ ਦੁੱਧ ਦੀ, ਉਹ ਐਡ ਕਰਾਂਗੇ 2 ਤੋਂ 3 ਚਮਚ। ਇਹ ਕਰੀਮ ਐਡ ਕਰਨ ਦੇ ਨਾਲ ਕੀ ਆ, ਜਿਹੜੀ ਇਹਦੀ ਗ੍ਰੈਵੀ ਆ ਨਾ ਕਰੀਮੀ ਜਿਹੀ ਹੋ ਜਾਂਦੀ ਆ, ਬਹੁਤ ਸੌਫਟ ਬਣਦੀ ਆ। ਤੁਸੀਂ ਚਾਹੋ ਤਾਂ ਇਸ ਸਟੇਜ ਦੇ ਉੱਤੇ ਜਦੋਂ ਆਪਾਂ ਗ੍ਰੈਵੀ ਤਿਆਰ ਕਰੀ ਸੀ ਨਾ, ਪਹਿਲਾਂ ਮਸਾਲਾ ਭੁੰਨਿਆ ਸੀ, ਉੱਥੇ ਤੁਸੀਂ ਕਾਜੂ ਵੀ ਪਾ ਸਕਦੇ ਹੋ। ਹੁਣ ਆਪਾਂ ਇਸ ਨੂੰ ਭੁੰਨਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਣੀ ਸਬਜ਼ੀ ਆ ਉਹ ਬਣ ਕੇ ਤਿਆਰ ਆ ਤੇ ਲਾਸਟ ਵਿੱਚ ਆਪਾਂ ਇਸ ਨੂੰ ਧਨੀਏ ਨਾਲ ਗਾਰਨਿਸ਼ ਕਰਾਂਗੇ। ਤੁਸੀਂ ਇਸ ਨੂੰ ਚੌਲਾਂ ਨਾਲ ਜਾਂ ਰੋਟੀ ਨਾਲ, ਕਿਸੇ ਚੀਜ਼ ਨਾਲ ਵੀ ਸਰਵ ਕਰ ਸਕਦੇ ਹੋ। ਮੈਂ ਇਸ ਨੂੰ ਥੋੜ੍ਹਾ ਜਿਹਾ ਪਤਲਾ ਰੱਖਿਆ ਕਿਉਂਕਿ ਮੈਂ ਇਸ ਨੂੰ ਚੌਲਾਂ ਦੇ ਨਾਲ ਬਣਾਇਆ ਸੀ। ਫਰੈਂਡਸ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।